ਕੁਝ ਸਬਜ਼ੀਆਂ ਇਹੋ ਜਿਹੀਆਂ ਹਨ ਜੋ ਕਿ ਸੀਜ਼ਨਲ ਆਉਂਦੀਆਂ ਤਾਂ ਬਹੁਤ ਘੱਟ ਸਮੇਂ ਵਾਸਤੇ ਆਉਂਦੀਆਂ ਹਨ। ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਚੋਲੇ ਦੀ ਫਲੀ ਹੈ, ਇਹ ਸੀਜ਼ਨਲ ਸਬਜ਼ੀ ਹੈ, ਗਰਮੀਆਂ ਦੇ ਵਿੱਚ ਆਉਂਦੀ ਹੈ ਤੇ ਬਹੁਤ ਹੀ ਘੱਟ ਸਮੇਂ ਵਾਸਤੇ ਆਉਂਦੀ ਹੈ ਤੇ ਜੋ ਕਿ ਅੱਖਾਂ ਦੇ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈ। ਜੇ ਇਸ ਦੀ ਸਬਜ਼ੀ ਤੁਸੀਂ ਬਣਾ ਕੇ ਖਾਂਦੇ ਹੋ ਤਾਂ ਡਾਇਬਟਿਕ ਪੇਸ਼ੈਂਟ ਵਾਸਤੇ ਤੇ ਕੈਲਸ਼ੀਅਮ, ਫਾਸਫੋਰਸ ਤੇ ਵਿਟਾਮਿਨ ਏ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ। ਤੇ ਇਸ ਤਰ੍ਹਾਂ ਦੀ ਸਬਜ਼ੀਆਂ ਜਿਹੜੀਆਂ ਹਰੀਆਂ ਸਬਜ਼ੀਆਂ ਹੈ, ਉਹ ਆਪਾਂ ਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਲ ਕਰਨੀ ਚਾਹੀਦੀ ਹੈ। ਸਤਿ ਸ੍ਰੀ ਅਕਾਲ ਜੀ, punjabiya da tadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਚੋਲੇ ਦੀ ਫਲੀ ਦੀ ਸਬਜ਼ੀ, ਜੋ ਕਿ ਸੀਜ਼ਨਲ ਸਬਜ਼ੀ ਹੁੰਦੀ ਹੈ, ਕੁਝ ਸਮੇਂ ਵਾਸਤੇ ਆਉਂਦੀ ਹੈ ਤੇ ਜਿਹੜੀਆਂ ਕੁਝ ਸਮੇਂ ਵਾਸਤੇ ਆਉਂਦੀਆਂ ਤਾਂ ਉਸ ਦੀ ਵਰਤੋਂ ਆਪਾਂ ਨੂੰ ਜ਼ਰੂਰ ਕਰਨੀਆਂ ਚਾਹੀਦੀਆਂ, ਕਿਉਂਕਿ ਆਪਣੇ ਸਿਹਤ ਵਾਸਤੇ ਬਹੁਤ ਵਧੀਆ ਹੁੰਦੀਆਂ। ਤੁਸੀਂ ਦੇਖ ਪਾ ਰਹੇ ਹੋ ਕਿ ਇਹਨਾਂ ਵਿੱਚ ਕੁਝ ਇਸ ਤਰ੍ਹਾਂ ਦੀ ਦੋ ਚਾਰ ਫਲੀਆਂ ਪੱਕੀਆਂ ਵੀ ਆ ਤੇ ਇਹਦੇ ਵਿੱਚ ਜਿਹੜੀਆਂ ਪੱਕੀਆਂ ਆਪਾਂ ਉਸਦੇ ਦਾਣੇ ਲਵਾਂਗੇ ਤੇ ਬਾਕੀ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਅੱਗੋਂ ਪਿੱਛੋਂ ਉਹਨੂੰ ਚੰਗੀ ਤਰ੍ਹਾਂ ਕੱਟ ਕੇ ਤੁਸੀਂ ਦੇਖ ਪਾ ਰਹੇ ਹੋ ਨਾ, ਇਹ ਦਾਣੇ ਆ ਜਿਹੜੇ ਚੋਲੇ ਦੇ, ਇਹ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਆ। ਪੱਕੀਆਂ ਹੋਈਆਂ ਫਲੀਆਂ ਦੇ ਆਪਾਂ ਦਾਣੇ ਕੱਢ ਲਾਂਗੇ, ਉਹਨੂੰ ਤੁਸੀਂ ਨਹੀਂ ਕੱਟਣਾ, ਨਹੀਂ ਤਾਂ ਤੁਹਾਡੇ ਮੂੰਹ ਦਾ ਸਵਾਦ ਖਰਾਬ ਹੋ ਜਾਂਦਾ ਹੈ। ਤੇ ਜੋ ਵੀ ਕੋਈ ਪੱਕੀ ਆਏਗੀ ਤਾਂ ਉਸ ਨੂੰ ਆਪਾਂ ਬਾਹਰ ਕੱਢ ਦਾਂਗੇ। ਤੇ ਆਓ ਆਪਾਂ ਇਸ ਦੀ ਰੈਸਪੀ ਨੂੰ ਦੇਖਦੇ ਹਾਂ। ਪਹਿਲਾਂ ਇਸ ਨੂੰ ਅੱਗੋਂ ਪਿੱਛੋਂ ਚੰਗੀ ਤਰ੍ਹਾਂ ਧੋ ਕੇ ਤੇ ਅੱਗੋਂ ਪਿੱਛੋਂ ਕੱਟ ਕੇ ਫਿਰ ਇਹਦੀ ਬਰੀਕ ਕਟਿੰਗ ਕਰਾਂਗੇ। ਇੱਥੇ ਮੈਂ ਚੋਲੇ ਨੂੰ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਲਿਆ ਹੈ ਤੇ ਇਸ ਤੋਂ ਇਲਾਵਾ ਮੈਂ ਮੀਡੀਅਮ ਸਾਈਜ਼ ਦੇ ਤਿੰਨ ਆਲੂ ਲਏ ਆ। ਇਸ ਨੂੰ ਵੀ ਆਪਾਂ ਜ਼ਿਆਦਾ ਵੱਡਾ ਨਹੀਂ ਕੱਟਣਾ, ਬਰੀਕ ਕੱਟ ਕੇ ਤੇ ਇਸ ਦੀ ਸਬਜ਼ੀ ਦੀ ਤਿਆਰੀ ਕਰ ਲਈ ਹੈ। ਤੇ ਇਸ ਤੋਂ ਇਲਾਵਾ ਮੈਂ ਇੱਥੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ ਤੇ ਦੋ ਹੀ ਟਮਾਟਰ ਲਏ ਆ ਮੀਡੀਅਮ ਸਾਈਜ਼ ਦੇ, ਇਹਨਾਂ ਨੂੰ ਵੀ ਮੈਂ ਚੋਪ ਕਰ ਲਿਆ। ਤੇ ਆਓ ਆਪਾਂ ਹੁਣ ਸਬਜ਼ੀ ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਇੱਕ ਕੜਛੀ ਦੇ ਕਰੀਬ ਤੇਲ ਪਾ ਰਿਹਾ ਹਾਂ। ਇਹ ਆਪਣਾ ਤੇਲ ਗਰਮ ਹੁੰਦਾ ਹੈ ਤਾਂ ਇਸ ਦੇ ਵਿੱਚ ਆਪਾਂ ਇੱਕ ਚਮਚ ਦੇ ਕਰੀਬ ਜੀਰਾ, ਜੀਰੇ ਨੂੰ ਚੰਗੀ ਤਰ੍ਹਾਂ ਤਿੜਕਣ ਦਿੰਦੇ ਹਾਂ। ਇੱਥੇ ਵਨ ਫੋਰ ਚਮਚ ਦੇ ਕਰੀਬ ਹਿੰਗ, ਜੀਰਾ ਆਪਣਾ ਤਿੜਕ ਚੁੱਕਿਆ ਤੇ ਆਪਾਂ ਜਿਹੜੇ ਪਿਆਜ਼ ਲਏ ਆ ਉਹ ਸਾਰੇ ਪਾ ਦਿੰਦੇ। ਪਿਆਜ਼ ਆਪਣੇ ਪੰਜਾਹ ਪਰਸੈਂਟ ਪੱਕ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਆ ਜਿਹੜਾ ਅਦਰਕ ਲਸਣ ਦਾ ਪੇਸਟ ਪਾ ਦਿੰਦੇ ਹਾਂ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਪਿਆਜ਼ ਆਪਣੇ ਚੰਗੀ ਤਰ੍ਹਾਂ ਕਲਰ ਚੇਂਜ ਹੋ ਚੁੱਕਾ ਹੈ। ਹੁਣ ਇੱਥੇ ਆਪਾਂ ਜਿਹੜੇ ਦੋ ਟਮਾਟਰ ਤੇ ਪੰਜ ਸੱਤ ਹਰੀਆਂ ਮਿਰਚਾਂ ਲਈਆਂ ਸੀ ਉਹ ਪਾ ਦਿੰਦੇ ਹਾਂ।
ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਇੱਥੇ ਹੁਣ ਆਪਾਂ ਬੇਸਿਕ ਮਸਾਲੇ ਪਾਉਂਦੇ ਹਾਂ। ਇੱਕ ਚਮਚ ਪਿੰਕ ਸਾਲਟ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਹੀ ਮੈਂ ਲਾਲ ਮਿਰਚਾਂ ਦਾ, ਕਿਉਂਕਿ ਆਪਾਂ ਹਰੀਆਂ ਮਿਰਚਾਂ ਪਾਈਆਂ ਨੇ, ਇਸ ਕਰਕੇ ਤੁਸੀਂ ਇਹਦੇ ਵਿੱਚ ਘੱਟ ਹੀ ਪਾਣੇ ਆ। ਡੇਢ ਚਮਚ ਮੈਂ ਇੱਥੇ ਧਨੀਆ ਪਾਊਡਰ ਦਾ ਲਵਾਂਗਾ ਤੇ ਅੱਧਾ ਚਮਚ ਹੈ ਜਿਹੜਾ ਉਹ ਕਿਚਨ ਕਿੰਗ ਦਾ। ਤੇ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ। ਮਸਾਲੇ ਆਪਣੇ ਸੜਨ ਨਾ, ਇਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਜ਼ਰੂਰ ਪਾ ਲਓ। ਇੱਥੇ ਤੁਸੀਂ ਇਹਨੂੰ ਢੱਕ ਕੇ ਵੀ ਪਕਾ ਸਕਦੇ ਹੋ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣਾ ਜ਼ਰੂਰੀ ਹੈ। ਢੱਕ ਕੇ ਉਹਨਾਂ ਨੂੰ ਪੰਜ ਤੋਂ ਸੱਤ ਮਿੰਟ ਤੱਕ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲੇ ਨੂੰ ਢੱਕ ਕੇ ਪੱਕਦੇ ਹੋਏ ਇੱਕ ਤੋਂ ਡੇਢ ਮਿੰਟ ਹੋ ਚੁੱਕਾ ਹੈ। ਆਪਾਂ ਚੈੱਕ ਕਰਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਮਸਾਲੇ ਨੇ ਜਿਹੜਾ ਆਪਣਾ ਤੇਲ ਹੈ ਉਹ ਰਿਲੀਜ਼ ਕਰ ਦਿੱਤਾ ਹੈ। ਇਸ ਦਾ ਮਤਲਬ ਹੈ ਕਿ ਮਸਾਲਾ ਆਪਣਾ ਚੰਗੀ ਤਰ੍ਹਾਂ ਭੁੰਨ ਚੁੱਕਾ ਹੈ। ਹੁਣ ਆਪਾਂ ਜਿਹੜੀ ਆਪਾਂ ਸਬਜ਼ੀ ਤੇ ਆਲੂ ਕੱਟ ਕੇ ਰੱਖੇ ਸੀ ਉਹ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਮੈਂ ਇੱਕ ਗੱਲ ਦੱਸਣਾ ਭੁੱਲ ਗਿਆ ਦੋਸਤੋ, ਆਲੂ ਨੂੰ ਕੱਟ ਕੇ ਪਾਣੀ ਦੇ ਵਿੱਚ ਜ਼ਰੂਰ ਰੱਖਣਾ। ਇਹ ਸਾਰੀ ਸਬਜ਼ੀ ਆਪਾਂ ਇਸ ਦੇ ਵਿੱਚ ਪਾ ਦਾਂਗੇ ਕੜਾਹੀ ਦੇ ਵਿੱਚ। ਸਬਜ਼ੀ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਨਾਲ ਮਿਕਸ ਕਰ ਦਿੰਦੇ ਹਾਂ। ਇਹ ਸਬਜ਼ੀ ਹੈ ਜਿਹੜੀ ਦੋਸਤੋ, ਨਾ ਤਾਂ ਇਹ ਜ਼ਿਆਦਾ ਸੁੱਕੀ ਬਣਦੀ ਹੈ ਤੇ ਨਾ ਹੀ ਇਹ ਜ਼ਿਆਦਾ ਰਸੇ ਵਾਲੀ ਹੁੰਦੀ ਹੈ। ਤਾਂ ਇਸ ਨੂੰ ਤੁਸੀਂ ਕੁੱਕਰ ਦੇ ਵਿੱਚ ਵੀ ਬਣਾ ਸਕਦੇ ਹੋ, ਪਰ ਕੁੱਕਰ ਦੇ ਵਿੱਚ ਬਣਾਉਣ ਨਾਲ ਜਿਹੜਾ ਉਹ ਵਧੀਆ ਟੇਸਟ ਨਹੀਂ ਆਉਂਦਾ, ਜੋ ਕਿ ਇਹਨੂੰ ਕੜਾਹੀ ਦੇ ਵਿੱਚ ਬਣਾਵਾਂਗੇ। ਰਸੀਲੀ ਵੀ ਹੋਏਗੀ ਤੇ ਸੁੱਕੀ ਜਿਹੀ ਵੀ ਹੋਏਗੀ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸਿੰਨੀ ਭਿੰਨੀ ਕਹਿ ਦਿੰਦੇ ਆ। ਇਹ ਉਸ ਟਾਈਪ ਦੀ ਸਬਜ਼ੀ ਜ਼ਿਆਦਾ ਸਵਾਦ ਲੱਗਦੀ ਹੈ। ਕੁਛ ਲੋਕ ਇਹਨੂੰ ਰਸੇ ਵਾਲੀ ਬਣਾਉਂਦੇ ਆ, ਤਰੀ ਵਾਲੀ ਬਣਾਉਂਦੇ ਆ, ਪਰ ਉਹ ਜਾਨਾ ਇੰਨਾ ਟੇਸਟੀ ਨਹੀਂ ਹੁੰਦਾ। ਹੁਣ ਇਹਨੂੰ ਇੱਕ ਤੋਂ ਡੇਢ ਮਿੰਟ ਤੱਕ ਇਸੇ ਤਰ੍ਹਾਂ ਪਕਾਵਾਂਗੇ, ਫਿਰ ਆਪਾਂ ਇਹਦੇ ਵਿੱਚ ਲੋੜ ਅਨੁਸਾਰ ਪਾਣੀ ਪਾਵਾਂਗੇ। ਪੱਕਦੇ ਹੋਏ ਇੱਕ ਤੋਂ ਡੇਢ ਮਿੰਟ ਹੋ ਚੁੱਕਿਆ। ਹੁਣ ਆਪਾਂ ਇਸ ਦੇ ਵਿੱਚ ਇੱਕ ਗਲਾਸ ਪਾਣੀ ਦਾ ਪਾਉਂਦੇ ਹਾਂ। ਅੱਧਾ ਗਲਾਸ ਇਹਦੇ ਵਿੱਚ ਹੋਰ ਪਵੇਗਾ, ਅੱਧਾ ਗਲਾਸ ਦੇ ਕਰੀਬ ਹੋਰ ਪਾ ਦਿੰਦੇ।
ਚੰਗੀ ਤਰ੍ਹਾਂ ਇਹਨੂੰ ਹਿਲਾ ਦਿਓ ਤੇ ਢੱਕ ਕੇ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਤੱਕ ਮੀਡੀਅਮ ਫਲੇਮ ਤੇ ਚੱਲਣ ਦਿਓ ਤੇ ਆਪਣੇ ਚੋਲਾ ਤੇ ਆਲੂ ਹੈ ਜਿਹੜਾ ਉਹ ਚੰਗੀ ਤਰ੍ਹਾਂ ਪੱਕ ਜਾਣਗੇ। ਹੁਣ ਇੱਥੇ ਆਪਾਂ ਇਸ ਨੂੰ ਢੱਕ ਦਿੰਦੇ ਹਾਂ ਤੇ ਦਸ ਤੋਂ ਬਾਰਾਂ ਮਿੰਟ ਤੱਕ ਵਿੱਚ ਵਿੱਚ ਇੱਕ ਵਾਰੀ ਆਪਾਂ ਚਲਾਵਾਂਗੇ ਜ਼ਰੂਰ। ਆਪਣੀ ਸਬਜ਼ੀ ਨੂੰ ਪੱਕਦੇ ਹੋਏ ਦਸ ਤੋਂ ਬਾਰਾਂ ਮਿੰਟ ਹੋ ਚੁੱਕੇ ਆ, ਆਪਾਂ ਉਹਨੂੰ ਖੋਲ੍ਹ ਕੇ ਚੈੱਕ ਕਰਦੇ ਹਾਂ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਸਬਜ਼ੀ ਨੇ ਪੂਰਾ ਘਿਓ ਆ ਜਿਹੜਾ ਉੱਪਰ ਆ ਚੁੱਕਾ ਹੈ। ਹੁਣ ਇਸ ਸਟੇਜ ਦੇ ਵਿੱਚ ਆਪਾਂ ਇਸ ਦੇ ਵਿੱਚ ਕੁਝ ਅੱਧਾ ਕੁ ਚਮਚ ਦੇ ਕਰੀਬ ਕਸੂਰੀ ਮੇਥੀ ਨੂੰ ਹੱਥ ਨਾਲ ਮਸਲਦੇ ਹੋਏ ਪਾਵਾਂਗੇ, ਜਿਸ ਨਾਲ ਕਿ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਤੇ ਆਓ ਹੁਣ ਆਪਾਂ ਸਬਜ਼ੀ ਨੂੰ ਸਰਵ ਕਰਦੇ ਹਾਂ। ਚੋਲੇ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਕੁਛ ਧਨੀਆ ਪੱਤੀ ਨਾਲ ਗਾਰਨਿਸ਼ ਕਰਦੇ ਹਾਂ ਤੇ ਕੁਛ ਧਨੀਆ ਪੱਤੀ ਆਪਾਂ ਸਬਜ਼ੀ ਦੇ ਵਿੱਚ ਪਾ ਦੇਣਾ ਹੈ। ਤੁਸੀਂ ਦੇਖਿਆ ਕਿ ਇਹ ਸਿੰਧੀ ਭਿੰਡੀ ਸਬਜ਼ੀ ਬਹੁਤ ਹੀ ਜ਼ਿਆਦਾ ਤਾਕਤ ਵਾਲੀ ਹੈ, ਸੀਜ਼ਨਲ ਸਬਜ਼ੀ ਹੈ, ਕੁਝ ਸਮੇਂ ਲਈ ਵਾਸਤੇ ਆਉਂਦੀ ਹੈ ਤੇ ਇਸ ਨੂੰ ਆਪਾਂ ਨੂੰ ਜ਼ਰੂਰ ਬਣਾਉਣਾ ਚਾਹੀਦਾ ਹੈ। ਤੇ ਇਸ ਤਰ੍ਹਾਂ ਦੀ ਹੋਰ ਰੈਸਪੀਜ਼ ਦੇਖਣ ਦੇ ਵਾਸਤੇ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਆਪਣੇ ਦੋਸਤੋ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਸੀਂ ਕਿਹੜੇ ਸ਼ਹਿਰ ਤੋਂ ਵੇਖਦੇ ਹੋ ਤੇ ਤੁਹਾਨੂੰ ਮੇਰੀ ਰੈਸਪੀਜ਼ ਕਿਸ ਤਰ੍ਹਾਂ ਦੀ ਲੱਗਦੀ ਹੈ। ਕਮੈਂਟ ਨਾਲ ਸਾਡਾ ਵੀ ਹੌਸਲਾ ਅਫਜ਼ਾਈ ਹੁੰਦਾ ਰਹਿੰਦਾ ਹੈ। ਸਤਿ ਸ੍ਰੀ ਅਕਾਲ ਜੀ।